ਇਹ ਦੇਖੋ, ਤੜਕਾ ਲੱਗਣਾ ਸ਼ੁਰੂ ਹੋ ਗਿਆ ਹੈ। ਕੜਛੀ ਲਿਆਓ, ਕੜਛੀ ਫਿਰ ਨਹੀਂ। ਦੇਖੋ, ਆਈਗਾ ਜਾਨੂੰ ਕੁਰਕੁਰੇ ਖਾ ਲੈਂਦੇ ਆ। ਗਾਇਸ, ਅੱਜ ਸੰਡੇ ਨੂੰ ਦੇਖੋ, ਚੈੱਕ ਕਰੋ ਰਸ਼ ਕਿੰਨਾ ਆ। ਸ਼ਾਇਦ ਕੁਝ ਲਿਆ ਤਾਂ ਹੈ ਨਹੀਂ, ਆਹੀ ਲਾ ਕੇ ਦੇ ਦਿਓ ਨਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਗੱਭਰੂ ਬਲੌਗ ਦੇ ਵਿੱਚ। ਅੱਜ ਅਸੀਂ ਆਏ ਆ ਵਰਕਸ਼ਾਪ ਆਪਣੀ ਤੇ ਆਹ ਦੇਖੋ, ਆਹ ਸਾਡੀ ਵਰਕਸ਼ਾਪ, ਆਪਣਾ ਦੀਕਸ਼ਿਤ ਭਰਾ ਆਇਆ ਤੇ ਸਮੀਰ ਭਰਾ ਆਇਆ।
ਪਿਆਜ਼ ਕੱਟੋ ਓਏ।
ਤੇ ਆਹ ਦੇਖੋ, ਅੱਗ ਅਸੀਂ ਬਾਲ ਲਈ ਹੈ ਕੋਸ਼ਿਸ਼ ਕਰਕੇ ਲੱਕੜਾਂ ਲੁੱਕੜਾਂ ਨਾਲ, ਤੇ ਬਸ ਹੁਣ ਤੜਕਾ ਲਾਣਾ ਹੈ ਅਸੀਂ।
ਆਹ ਦੇ ਲੋ ਕੀ ਕਰਦੇ ਆ।
ਤੇ ਆਹ ਦੇਖੋ, ਪਿਆਜ਼ ਆ ਇਹਦੇ ਵਿੱਚ ਹੀ, ਚਿਕਨ ਚੁਕਨ।
ਮੇਰੀ ਗੇਮ ਵਾਲੀ ਗੱਡੀ 'ਚ ਪਿਆਜ਼ ਪਾ ਕੇ ਲੈ ਕੇ ਆਏ ਆ।
ਅੱਜ ਚਿਕਨ ਬਣਾਉਣਾ ਸੀ ਚਿਕਨ, ਤੇ ਅੱਗੇ ਵੀ ਅਸੀਂ ਬਹੁਤ ਵਾਰੀ ਬਣਾਇਆ, ਪਰ ਅੱਜ ਬਣੇ ਟਾਈਮ ਲੱਗਾ ਸਾਡਾ। ਆਹ ਦੇਖੋ, ਅੱਜ ਚਿਕਨ ਬਣਾਉਣਾ ਹੈਗਾ ਆ ਤੇ ਪਿਆਜ਼ ਕੱਟਣੇ ਸ਼ੁਰੂ ਹੋ ਗਏ ਆ।
ਭਾਜੀ, ਪਲੇਟ ਲਿਆ ਦਿਓ ਪਿਆਜ਼ ਕੱਟਣ ਨੂੰ।
ਪਿਆਜ਼ ਆ ਤੇ ਆਪਣੇ ਚਿਕਨ ਕਿੱਧਰ ਗਿਆ? ਆ ਚਿਕਨ ਪਿਆ ਤੇ ਬਾਕੀ ਆ ਤੜਕਾ ਲਾਣਾ।
ਆਹ ਪਲੇਟ ਆ, ਤਿੰਨ ਸਾਲ ਹੋ ਗਏ ਧੋਤੀ ਨਹੀਂ।
ਆ ਸਾਡੀ ਵਰਕਸ਼ਾਪ ਆ। ਅੱਗ ਲੱਗ ਗਈ ਓਏ, ਬਸ ਸਹੀ ਆ, ਹੁਣ ਬਣਾਉਂਦੇ ਆ ਚਿਕਨ। ਆਹ ਦੇਖੋ,
ਤਿਆਰੀ ਸ਼ੁਰੂ ਹੋ ਗਈ ਆ।
ਤਿਆਰੀ ਸ਼ੁਰੂ ਆ।
ਮੈਨੂੰ ਪਿਆਜ਼ ਟਮਾਟਰ ਕੱਟਣ ਲਾਇਆ ਆ, ਬੈਠੇ ਗੱਲਾਂ ਮਾਰੀ ਜਾਂਦੇ।
ਲੈ, ਆ ਚਿਕਨ ਧੋ ਗਿਆ ਆ, ਆ ਪਿਆਜ਼ ਕੱਟਦਾ, ਮੈਂ ਅੱਗ ਨੂੰ ਦੇਖਦਾ ਪਿਆ।
ਲਸਣ ਕੱਟਦਾ ਨਾ।
ਇਹ ਦੇਖੋ, ਤੜਕਾ ਲੱਗਣਾ ਸ਼ੁਰੂ ਹੋ ਗਿਆ। ਕੜਛੀ ਲਿਆਓ, ਕੜਛੀ ਵੀ ਫੇਰਨੀ ਸ਼ੁਰੂ ਹੋ ਗਈ ਆ।
ਛੱਡ ਦਿਓ ਵਿੱਚ।
ਦੇਖੋ, ਆਈ ਆਪ ਹੀ ਸਭ ਕੁਝ ਬਣਾ ਲਈਦਾ ਵੈਸੇ।
ਸਾਰਾ ਕੁਝ ਆਪੇ ਕਰ ਲਈਦਾ ਆ।
ਹਾਂ, ਲਓ ਵੀ, ਤੜਕਾ ਲੱਗ ਰਿਹਾ ਹੁਣ। ਆਪਣੇ ਟਮਾਟਰ ਵੀ ਹੈਗੇ ਆ ਨਾ, ਟਮਾਟਰ ਕੱਟ
ਫਿਰ ਟਮਾਟਰ ਬਾਅਦ ਚ ਪਾਣੇ, ਹਲੇ ਨਹੀਂ ਪਾਣੇ।
ਬਾਅਦ ਚ ਪਾਣਾ। ਚਲੋ ਕੋਈ ਨਹੀਂ, ਬਾਅਦ ਚ ਪਾ ਲਾਂਗੇ। ਬਸ ਚਿਕਨ ਪਾਤਾ ਵਿੱਚ ਹੁਣ।
ਜਿਹਨਾਂ ਦੇ ਸਾਡਾ ਕੱਪੜਾ ਜਲ ਗਿਆ ਦੇਖੋ ਸਾਈਡ ਤੋਂ।
ਓਹੋ, ਚਲ ਕੋਈ ਨਹੀਂ। ਆਹ ਦੇਖੋ, ਵਿੱਚ ਦਿਖ ਰਿਹਾ, ਧੂਏ ਕਰਕੇ ਦਿਖਦਾ ਹੀ ਆ।
ਧੂੰਆਂ ਧੂੰਆਂ ਦੇਖੋ ਕਿੱਦਾਂ ਹੋਇਆ। ਧੂੰਆਂ ਕਰਕੇ ਦਿਖਾ ਦਿੰਦੇ। ਲੈ ਯਾਰ ਦਸ ਚੱਕ ਚੈੱਕ ਕਰੋ ਕਲਰ।
ਦੇਖੋ, ਕਲਰ ਚੈੱਕ ਕਰੋ,
ਦੀਕਸ਼ਿਤ ਭਾਈ ਨੇ ਬਣਾਇਆ ਹੈ, ਦੀਕਸ਼ਿਤ ਭਾਈ ਨੇ ਐਵੇਂ ਥੋੜੀ।
कौन है ये लोग? कहां से आते हैं ये?
ਬਣ ਰਿਹਾ ਹੁਣ।
ਬਣ ਗਿਆ, ਹੁਣ ਇਹਨੂੰ ਛੱਡ ਦੋ, ਫਿਰ ਵੀ ਘੁੰਮਣ ਹੁਣ
ਹੋਰ ਕੀ, ਘੁੰਮਣ ਕੀ, ਇੱਥੇ ਹੀ ਬਹਿੰਦੇ ਆ।
ਕੱਲ ਲੈ ਜਾਂਗੇ ਆਣ ਕੇ ਇਹਨੂੰ।
ਆਹ ਦੇਖੋ ਗਾਇਸ, ਰੰਗ ਚੈੱਕ ਕਰੋ।
ਪਾਈਪ ਲਾਈ ਮਾਰ ਦਿੱਤੀ ਨਾ।
ਆਹ ਦੇਖੋ, ਇਹ ਦੇਖੋ, ਆਈਗਾ ਜਾਨੂੰ ਕੁਰਕੁਰੇ ਖਾ ਲੈਂਦੇ ਆ।
ਉਹ ਹੋਰ ਅੱਗੇ ਆ।
One hour later.
ਦੇਖੋ, ਚੈੱਕ ਕਰੋ ਗਾਇਸ, ਬਣ ਗਿਆ ਆ।
ਚੈੱਕ ਕਰੋ ਗਾਇਸ। ਚੱਲ ਓਏ ਚੱਲ,
ਦੇਖੋ,
ਨਾ ਪਵਾਉਣਾ ਪੈਣੀ ਆ ਯਾਰ।
ਆਹ ਦੇਖੋ, ਕੁੱਤੇ ਨੂੰ ਵੀ ਪਾਤਾ। ਨਾ ਕਰ, ਨਾ ਕਰ।
ਚੱਲ ਜਾ, ਚੱਲ ਜਾ ਹੁਣ।
ਉਹ ਵੀ ਗਾਇਸ ਦੇਖੋ, ਗਰਮ ਗਰਮ ਤੇ ਨਾਲ ਕੁਲਚੇ, ਕੋਕ ਤੇ ਅੱਗ ਵੀ ਬਲੀ ਪਈ ਆ।
ਫਾਈਨਲੀ ਨਾਲ ਕੁਲਚੇ, ਨਾਲ ਕੋਕ, ਨਜ਼ਾਰਾ ਪੂਰਾ ਆਉਂਦਾ ਪਿਆ ਆ।
ਹਾਂਜੀ, ਦੇਖੋ ਚਿਕਨ ਬਣ ਗਿਆ ਆ। ਲੋ ਵੀ ਗਾਇਸ, ਅਸੀਂ ਹੁਣ ਅੱਗ ਵੀ ਬੁਝਾਤੀ ਸਾਰੀ, ਸਾਫ ਸਫਾਈ ਵੀ ਕਰ ਦਿੱਤੀ ਆ। ਓਕੇ ਆ, ਹੁਣ ਚਲੀਏ ਘਰ ਨੂੰ, ਥੋੜੇ ਹਨੇਰਾ ਹੋਣ ਲੱਗ ਪਿਆ ਹੁਣ ਤੇ ਚੱਲਦੇ ਆ। ਆ ਵੀ ਹੋ ਗਿਆ ਰੈਡੀ।
ਠੰਡ ਬਹੁਤ ਠੰਡ
ਆ ਕੁੱਤੇ ਨੂੰ ਸਾਰੀ ਹੱਡੀਆਂ।
ਆ, ਕੁੱਤੇ ਖਾਣੀਆਂ।
ਓਏ ਆ ਆ ਓਏ, ਚਲੋ ਬਾਹਰ ਚਲੋ, ਬਸ ਬਹੁਤ ਖਾ ਲਿਆ ਹੁਣ ਤੁਸੀਂ, ਬਹੁਤ ਖਾ ਲਿਆ।
ਚੱਲ ਚੱਲ ਚੱਲ, ਬਹੁਤ ਖਾ ਲਿਆ।
ਉਹ ਵੀ ਮਿੱਤਰੋ, ਅਸੀਂ ਹੁਣ ਚੱਲੇ ਆ ਘਰ ਨੂੰ। ਆ ਵੇਰਕਾ ਪਲਾਂਟ। ਚਲੋ, ਆ ਸਮੀਰ ਵੀ ਇੱਕ ਪਿੱਛੇ ਹੀ ਆ ਆਪਣਾ, ਮਗਰ ਇਹ ਆ ਤੇ ਠੰਡ ਹੋ ਗਈ ਆ ਹੁਣ ਮਿੱਤਰੋ, ਤੇ ਚੱਲਦੇ ਆ ਘਰ ਨੂੰ ਹੁਣ।
ਮਗਰ ਇਹ ਠੰਡ ਬਹੁਤ ਲੱਗਦੀ ਘਰੋਂ ਮੈਨੂੰ ਪਤਾ ਚੱਲਦਾ।
One hour later.
Guys, ਅਸੀਂ ਉੱਥੋਂ ਤਾਂ ਆ ਗਏ ਸੀਗੇ, ਹੁਣ ਫੇਰ ਚੱਲੇ ਆ ਤੇ ਸਟੈਂਡ ਪਤਾ ਕਰਨ ਚੱਲੇ ਆ ਅਸੀਂ। ਅਸੀਂ ਕਿਹਾ ਫੇਰ ਵਧੀਆ ਜਿਹਾ ਬਲੌਗ ਸ਼ੁਰੂ ਕਰੀਏ, ਸਟੈਂਡ ਲੈਣ ਚੱਲੇ ਆ।
ਆਵਾਜ਼ ਅਸੀਂ ਆਪਣੇ ਵਲੌਗ ਚੈੱਕ ਕੀਤੇ ਆ ਨਾ, ਸਾਨੂੰ ਸਾਡੀ ਆਵਾਜ਼ ਥੋੜੀ ਥੋੜੀ ਕਲੀਅਰ ਥੋੜੀ ਹਵਾ ਹਵਾ ਜ਼ਿਆਦਾ ਹੀ ਪੈ ਜਾਂਦੀ ਆ।
ਹਾਂ, ਮਾਈਕ ਮੁਈਕ ਵੀ ਲਈਏ।
ਹੁਣ ਆਪਾਂ ਮਾਈਕ ਲੈਣ ਚੱਲੇ ਆ, ਜੇ ਵਧੀਆ ਮਿਲ ਗਿਆ ਮਾਈਕ ਆਪਾਂ ਨੂੰ, ਫਿਰ ਜਦੋਂ ਅਗਲਾ ਵਲੌਗ ਆਊਗਾ ਉਹ ਚ ਆਵਾਜ਼ ਵਧੀਆ ਤੇ ਸਾਰਾ ਕੁਝ ਵਧੀਆ ਹੋਊਗਾ ਹੌਲੀ ਹੌਲੀ।
ਆਹ ਦੇਖੋ ਗਾਇਸ, ਸਾਡੇ ਆਂਦੇ ਹੀ ਹਰੀ ਲਾਈਟ।
ਕੱਪੀ ਹਰੀ ਹੋ ਗਈ ਆ, ਸਿਗਨਲ ਆਪਾਂ ਤੋੜਦੇ ਨਹੀਂ,
ਹਾਂ, ਸਿਗਨਲ ਆਪਾਂ ਤੋੜਦੇ ਨਹੀਂ
ਸਿਗਨਲ ਤਾਂ ਨਹੀਂ ਤੋੜਦੇ। ਸਾਡੀ ਹੁਸ਼ਿਆਰਪੁਰ ਦੀ ਪੁਲਿਸ ਬੜੀ ਕੱਪੀ ਘਰੇ ਹੀ ਆ ਜਾਂਦੀ, ਚਲਾਨ ਤਾਂ ਕਰਕੇ ਨਹੀਂ ਆਪਾਂ ਸਿਗਨਲ।
ਤਾਂ ਕਰਕੇ। ਗਾਇਸ, ਅੱਜ ਸੰਡੇ ਨੂੰ ਦੇਖੋ, ਚੈੱਕ ਕਰੋ ਰਸ਼ ਕਿੰਨਾ ਆ ਹੁਸ਼ਿਆਰਪੁਰ ਚ ਰਸ਼।
ਰਸ਼ ਚੈੱਕ ਕਰੋ ਹੁਸ਼ਿਆਰਪੁਰ ਦਾ, ਗੱਡੀਆਂ ਚੈੱਕ ਕਰੋ ਹੁਸ਼ਿਆਰਪੁਰ।
ਦੇਖੋ, ਇੱਧਰ ਪੂਰਾ ਗੱਡੀਆਂ ਨਾਲ ਹੀ ਭਰਿਆ ਪਿਆ। ਆਓ ਮੋਰੇ ਵੀ ਚੈੱਕ ਕਰੋ ਰਸ਼, ਇੱਧਰ ਵੀ ਚੈੱਕ ਕਰੋ, ਰਸ਼ ਹੀ ਰਸ਼ ਆ। ਆਪਾਂ ਵੀ ਪਹੁੰਚ ਗਏ ਆ,
ਆਪਾਂ ਵੀ ਆ ਗਏ ਰਾਤੀ ਸ਼ਾਮਿਲ ਹੋਣ।
ਸਾਨੂੰ ਨਿਕਲਣ ਦੀ ਜਗ੍ਹਾ ਨਹੀਂ ਮਿਲ ਰਹੀ, ਇੰਨਾ ਰਸ਼ ਆ। ਚੈੱਕ ਕਰੋ, ਚੈੱਕ ਕਰੋ, ਚੈੱਕ ਕਰੋ।
ਉਹ ਆ ਕੈਮਰਾ ਗਾਇਸ, ਆਪਾਂ ਅੱਗੇ ਜਾ ਕੇ ਥੱਲੇ ਕਰ ਲੈਣਾ ਆ, ਪਤਾ ਕਰਨੇ ਅੱਗੇ ਪੁਲਿਸ ਹੁੰਦੀ
ਹਾਂ, ਅੱਗੇ ਪੁਲ ਆ। ਦੇਖੋ ਗਾਇਸ, ਮਾਲ ਮਾਲ ਰੋਡ।
ਸਾਨੂੰ
ਗਾਇਸ, ਆ ਚੈੱਕ ਕਰੋ, ਟੈਂਕ ਵੀ ਆ ਸਾਡੀ ਰੱਖਿਆ ਕੇ ਲਈ।
ਸਾਡੀ ਰੱਖਿਆ ਕੇ ਲਈ ਨਹੀਂ ਹੈ, ਰਿਟਾਇਰ ਹੋ ਗਿਆ ਟੈਂਕ, ਤਗੜੇ ਬੰਦੇ ਰਿਟਾਇਰ ਹੁੰਦੇ।
ਆਰਮੀ ਚੋਂ ਰਿਟਾਇਰ ਹੋ ਕੇ ਇੱਥੇ ਖੜਾ ਕਰ ਦਿੱਤਾ।
ਇੱਥੇ ਖੜਾ ਕਰਤਾ, ਉੱਥੇ ਜਗ੍ਹਾ ਘੱਟ ਸੀਗੀ।
ਹਾਂ, ਚਲੋ ਕੋਈ ਨਹੀਂ, ਅਸੀਂ ਹੁਣ ਘੰਟਾ ਘਰ ਨੂੰ ਜਾ ਰਹੇ, ਦੇਖਦੇ ਆ ਜੇ ਦੁਕਾਨ ਖੁੱਲੀ ਹੋਈ। ਉਦਾਂ ਤਾਂ ਖੁੱਲੀ ਹੋਣੀ ਆ।
ਕਰ ਲਿਆ ਨਾ ਮਾਈਕ ਆ ਗਿਆ। ਖੁੱਲੀ ਕਹਿ ਸਕਦੇ ਹਾਂ ਕਿ ਸੰਡੇ ਅੱਜ, ਸੰਡੇ ਵਾਲੇ ਦਿਨ ਜਲਦੀ ਬੰਦ ਕਰ ਜਾਂਦੇ ਆ, ਬਾਕੀ ਕੁਝ ਕਹਿ ਨਹੀਂ ਸਕਦੇ।
ਹਾਂ, ਚਲੋ ਕੋਈ ਨਹੀਂ, ਜਾਂਦੇ।
ਦੇਖਦੇ ਆ ਬਾਕੀ ਜਾ ਕੇ। ਚਲੋ
ਚੈੱਕ ਕਰੋ, ਸਟੈਂਡ ਲੈ ਲਿਆ, ਤਰੱਕੀਆਂ ਹੋ ਗਈਆਂ।
ਚੱਲੇ ਸਟੈਂਡ।
ਆ ਦੇਖੋ, ਮੁੰਡੇ ਨੇ ਲੈ ਲਿਆ ਕਵਰ।
ਹੈੱਡਫੋਨ।
ਚਲੋ ਕੋਈ ਨਹੀਂ, ਆਪਾਂ ਘਰ ਜਾ ਕੇ ਦਿਖਾਉਂਦੇ ਪੂਰਾ ਚੰਗੀ ਤਰ੍ਹਾਂ ਤੁਹਾਨੂੰ।
ਜੇ ਮੈਂ
ਆਹ ਦੇਖੋ ਗਾਇਸ, ਕਹਿੰਦਾ ਜ਼ੂਡੀਓ ਜਾਣਾ ਆ। ਆਹ ਦੇਖੋ ਕਿੱਥੇ ਲੈ ਆਇਆ ਜ਼ੂਡੀਓ।
ਮੈਂ ਨਹੀਂ ਲੈ ਕੇ ਆਇਆ, ਮੈਨੂੰ ਲੈ ਕੇ ਆਇਆ। ਕਹਿੰਦਾ ਆ ਜਾ, ਲੈਣਾ ਤਾਂ ਕੁਛ ਹੈ ਨਹੀਂ, ਵਲੋਗ ਬਣਾਈ।
ਨਹੀਂ ਨਹੀਂ, ਚਲੋ ਚਲੋ ਦੇਖ ਲੈਂਦੇ ਆ ਕੱਪੜੇ ਕੁਪੜੇ ਜੇ ਨਵੇਂ ਨਵੇਂ ਆਏ। ਆ ਗਏ ਆ ਗਾਇਸ ਅੰਦਰ।
ਇੱਥੇ ਮੇਰੀ ਸੈਲਰੀ ਲਿਖੀ ਹੋ, ਇੱਥੇ ਮੇਰੀ ਸੈਲਰੀ ਲਿਖੀ ਹੋ।
ਤੇ ਹੈ ਸੈਲਰੀ ਅੱਠ ਸੌ ਬਸ।
ਅੱਠ ਸੌ ਰੁਪਇਆ ਮੇਰੀ ਦਿਹਾੜੀ ਆ।
ਨਾ ਕੰਮ ਗਾਇਸ ਕੋਈ ਨਹੀਂ ਕਰਦਾ, ਉਦੀ ਬਸ ਦਾਦਾ ਹੈ ਸੈਲਰੀ।
ਕੰਮ ਕਰਦਾ ਯਾਰ ਘੁੰਮਣਾ
ਪਹਿਲਾਂ ਇਹ ਲੱਗਾ ਹੀ ਸੋਨਾਲੀਕਾ 'ਚ, ਉੱਥੋਂ ਇਹਨੂੰ ਕੱਢ ਦਿੱਤਾ।
ਮੈਂ ਨਹੀਂ ਹੈਗਾ, ਮੈਂ ਆਪ ਹਟਿਆ।
ਆ ਚੱਪਲਾਂ ਲੈ ਲੈ, ਆ ਦੇ ਆ ਲੈ ਲੈ। ਦੇਖੋ ਡਾਇਮੰਡ ਕੱਟ। ਇਹ ਕੁਛ ਲਿਆ ਤਾਂ ਹੈ ਨਹੀਂ, ਆਹੀ ਲਾ ਕੇ ਦੇ ਦਿਓ ਨਾ ਸੇਲ ਸੇਲ ਵਾਲੇ।
ਆਹੋ, ਇੱਥੇ ਪਾ ਕੇ ਖੜੇ ਹੋ ਜਾਓ।
ਕਹਿੰਦੇ ਹੁਣ ਚੱਲੇ ਆ ਘਰ ਨੂੰ।
ਜਾਣਾ ਹੀ ਪੈਣਾ, ਲਿਆ ਤਾਂ ਕੁਝ ਹੈ ਨਹੀਂ।
ਚਲੋ ਘਰ ਨੂੰ ਚੱਲਦੇ ਆ ਗਾਇਸ। ਇੱਥੋਂ ਦੇ ਆ ਗਰਲਸ ਸੈਕਸ਼ਨ ਆ, ਕਿਡਸ ਕਿਡਸ ਨਹੀਂ ਨਹੀਂ kids section.
ਆ ਜੱਸੂ ਦਾ ਜੱਸੂ ਦਾ ਸੈਕਸ਼ਨ।
One hour later.
Guys ਅੱਗ ਬਾਲੀ ਆ, ਬੈਠੇ ਆ। ਦੀਕਸ਼ਿਤ ਮਾੜਾ ਜਿਹਾ ਅੰਦਰ ਨੂੰ ਗਿਆ ਆ। ਦੇਖੋ ਲੱਕੜਾਂ ਹੋਰ ਲੈਣ ਗਿਆ ਆ। ਹਵਾ ਬਹੁਤ ਤੇਜ਼ ਚੱਲ ਰਹੀ ਆ, ਦੇਖ ਸਕਦੇ ਹੋ। ਦੇਖੋ ਤਿੰਨ ਤਿੰਨ ਗੱਡੀਆਂ ਖੜੀਆਂ ਆ ਇਹਦੇ ਪਲਾਟ ਦੇ ਵਿੱਚ। ਅੱਗ ਬਾਲੀ ਆ, ਅੱਗ ਸੇਕੀਏ, ਠੰਡ ਹੋ ਗਈ ਹੈ ਜ਼ਿਆਦਾ ਹੀ।
ਇਹਦਾ ਦੇਖੋ ਤੁਹਾਡਾ ਬੰਦਾ ਫੂਕਾ ਮਾਰਾ ਬੌਂਦਲ ਗਿਆ ਇੱਧਰ ਨੂੰ। ਮੂੰਹ ਦਾ ਹੀ ਮਾੜਾ
ਗਾਇਸ ਅੱਗ ਉਹ
ਵਾਲੇ ਦਿੱਤੀ ਵੇ ਜੱਸੂ ਭਾਈ ਸਾਡੇ ਨੇ।
ਉਹ ਦੇਖੋ ਗਾਇਸ, ਲੱਕੜ ਵੱਢਣ ਵਾਲਾ ਆ ਗਿਆ।
ਦਾਈਓ ਮਾੜੇ ਕੌਣ ਸਾ ਡਿਕਸੀ ਭਾਜੀ ਹੁਣੀ।
ਦੇਖੀ ਨਹੀਂ ਬਣਦਾ ਕੀ ਆ।
ਇਹ।
ਓਏ ਹੋਏ ਹੋਏ।
ਹਾਂਜੀ ਫਿਰ ਹੂੰ ਐਂਡ ਅੱਗ ਵੀ ਮੁੱਕ ਚੱਲੀ ਆ ਤੇ ਆਪਾਂ ਵੀ ਹੁਣ ਚੱਲੀਏ ਘਰਾਂ ਨੂੰ, ਰੋਟੀ ਖਾਈਏ, ਠੀਕ ਆ।
ਬਸ ਡਾਊਨ। ਹੋਰ ਹੁਣ ਅੱਗ ਵੀ ਮੁੱਕੇ ਚੱਲੀ ਹੋਣਾ, ਮੈਂ ਵੀ ਜਾਵਾਂ, ਰੋਟੀ ਖਾਣੀ ਆ ਹੁਣ ਜਾ ਕੇ। ਉਸ ਤੋਂ ਬਾਅਦ ਹੁਣ ਖਤਮ।
ਤੇ ਕੱਲ ਦਾ ਪ੍ਰੋਗਰਾਮ ਦੇਖਦੇ ਕੀ ਆ।
ਜੇ ਵਲੋਗ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ।
ਤੇ ਹਾਂ ਹਾਂ
ਬਾਕੀ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ, ਬਹੁਤ ਜ਼ਿਆਦਾ ਸਾਡੇ ਭਰਾ ਨੂੰ। ਬਾਕੀ ਹੁਣ ਕਰਦੇ ਆ ਖਤਮ,
ਤੇ ਕਰਦੇ ਆ ਫਿਰ ਖਤਮ ਅੱਜ ਦਾ ਬਲੌਗ।
ਖਤਮ ਕਰਦੇ ਆ। ਅਗਲੇ ਵਲੋਗ 'ਚ ਮਿਲਦੇ ਆ, ਇਸ ਤੋਂ ਵੀ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਬਾਏ ਬਾਏ।